ਤੁਹਾਨੂੰ ਇਸੇ ਸਾਲ ਬਾਰਾਂ ਜੂਨ ਨੂੰ ਹੋਣ ਵਾਲੇ ਏਅਰ ਇੰਡੀਆ ਦੇ ਉਸ ਵਿਮਾਨ ਹਾਦਸੇ ਦੇ ਬਾਰੇ 'ਚ ਹਾਲੇ ਤੱਕ ਵੀ ਚੰਗੀ ਤਰ੍ਹਾਂ ਯਾਦ ਹੋਊਗਾ, ਜਿਹਦੇ ਵਿੱਚ ਦੋ ਸੌ ਬਿਆਲੀ ਮੁਸਾਫਰਾਂ ਦੀ ਮੌਤ ਹੋ ਜਾਂਦੀ ਆ, ਪਰ ਉਹਦੇ ਵਿੱਚ ਹੀ ਇੱਕ ਮੁਸਾਫਰ ਸਿਰਫ ਹੁੰਦਾ ਜਿਹੜਾ ਜਿਉਂਦਾ ਬਚਦਾ ਵਾ ਤੇ ਉਹਨਾਂ ਦਾ ਨਾਮ ਹੁੰਦਾ ਵਿਸ਼ਵਾਸ ਕੁਮਾਰ ਰਮੇਸ਼। ਉਹਨਾਂ ਦੇ ਆਪਣੇ ਹੀ ਛੋਟੇ ਭਾਈ ਵੀ ਇਸੇ ਵਿਮਾਨ ਹਾਦਸੇ ਦੇ ਵਿੱਚ ਇਸ ਦੁਨੀਆ ਤੋਂ ਚਲੇ ਜਾਂਦੇ ਆ। ਬਹੁਤ ਹੀ ਜ਼ਿਆਦਾ ਅਜੀਬ ਇਤਫਾਕ ਹੁੰਦਾ ਇਹ, ਇੱਕ ਪਲੇਨ ਕ੍ਰੈਸ਼ ਦੇ ਅੰਦਰ ਸਿਰਫ ਇੱਕ ਇਨਸਾਨ ਨੂੰ ਛੱਡ ਕੇ ਸਾਰੇ ਦੇ ਸਾਰੇ ਮੁਸਾਫਰ ਮਾਰੇ ਜਾਂਦੇ ਆ। ਤੇ ਉਸ ਟਾਈਮ ਦੇ ਉੱਪਰ ਵੀ ਆਪਾਂ ਇਹ ਸੋਚ ਰਹੇ ਸੀ ਕਿ ਕਿੰਨਾ ਲੱਕੀ ਹੋਊਗਾ ਇਹ ਵਾਲਾ ਇਨਸਾਨ ਜਿਹੜਾ ਕਿ ਸੀਟ ਨੰਬਰ ਗਿਆਰਾਂ ਏ ਦੇ ਉੱਪਰ ਬੈਠਾ ਸੀ। ਤੇ ਇਸ ਤੋਂ ਬਾਅਦ ਇਹ ਸੀਟ ਨੰਬਰ ਵੀ ਇੰਨੀ ਕੁ ਜ਼ਿਆਦਾ ਪਪੂਲਰ ਹੋ ਜਾਂਦੀ ਆ, ਇਸ ਤੋਂ ਅਗਲੀਆਂ ਬਹੁਤ ਸਾਰੀਆਂ ਫਲਾਈਟਸ ਦੇ ਵਿੱਚ ਲੋਕ ਸਪੈਸ਼ਲ ਐਕਸਟਰਾ ਪੈਸੇ ਦੇਣ ਨੂੰ ਤਿਆਰ ਹੁੰਦੇ ਆ ਸੀਟ ਨੰਬਰ ਗਿਆਰਾਂ ਏ ਲੈਣ ਦੇ ਲਈ। ਪਰ ਹੁਣ ਤੋਂ ਸਿਰਫ ਦੋ ਦਿਨ ਪਹਿਲਾਂ ਹੀ ਵਿਸ਼ਵਾਸ ਕੁਮਾਰ ਰਮੇਸ਼ ਹੋਣਾ ਨੇ ਆਪਣੀ ਇੱਕ ਇੰਟਰਵਿਊ ਦਿੱਤੀ ਆ, ਤੇ ਜੇ ਆਪਾਂ ਉਸ ਇੰਟਰਵਿਊ ਨੂੰ ਧਿਆਨ ਦੇ ਨਾਲ ਸੁਣਾਂਗੇ ਤਾਂ ਸਾਨੂੰ ਪਤਾ ਲੱਗੂਗਾ ਕਿ ਵਿਸ਼ਵਾਸ ਕੁਮਾਰ ਰਮੇਸ਼ ਹੋਣੀ ਸ਼ਾਇਦ ਓਨੇ ਵੀ ਜ਼ਿਆਦਾ ਖੁਸ਼ਕਿਸਮਤ ਨਹੀਂ ਹੈਗੇ, ਜਾਂ ਕਮ ਸੇ ਕਮ ਉਹ ਆਪਣੇ ਆਪ ਨੂੰ ਨਹੀਂ ਸਮਝ ਰਹੇ ਜਿੰਨੇ ਕਿ ਸਾਡੇ ਵਰਗੇ ਲੋਕ ਉਹਨਾਂ ਨੂੰ ਸਮਝ ਰਹੇ ਆ। ਆਪਣੀ ਇਸ ਦਿੱਤੀ ਹੋਈ ਇੰਟਰਵਿਊ ਦੇ ਵਿੱਚ ਉਨਤਾਲੀ ਸਾਲ ਦੇ ਰਮੇਸ਼ ਇਹ ਕਹਿੰਦੇ ਆ ਕਿ ਹਾਲੇ ਤੱਕ ਵੀ ਇਸ ਸਦਮੇ ਦੇ ਵਿੱਚੋਂ ਮੈਂ ਬਾਹਰ ਨਹੀਂ ਆਇਆ, ਮੇਰਾ ਕਿਸੇ ਦੇ ਨਾਲ ਕੋਈ ਵੀ ਗੱਲ ਕਰਨ ਦਾ ਦਿਲ ਨਹੀਂ ਹੈ, ਈਵਨ ਮੈਂ ਆਪਣੀ ਪਤਨੀ ਤੇ ਬੱਚਿਆਂ ਦੇ ਨਾਲ ਵੀ ਠੀਕ ਤਰ੍ਹਾਂ ਗੱਲ ਨਹੀਂ ਕਰ ਸਕਦਾ।
It is very painful for me to explain that happened.
ਤੇ ਅੱਜ ਵੀ ਜੇ ਟੀਵੀ ਦੇ ਉੱਪਰ ਵੀ ਜਾਂ ਅਸਮਾਨ ਦੇ ਵਿੱਚੋਂ ਮੈਂ ਕਿਸੇ ਵੀ ਹਵਾਈ ਜਹਾਜ਼ ਨੂੰ ਉੱਡਦੇ ਹੋਏ ਦੇਖਦਾ ਵਾਂ ਤਾਂ ਉਹੀ ਬੁਰੀਆਂ ਯਾਦਾਂ ਮੈਨੂੰ ਅੱਜ ਵੀ ਘੇਰ ਲੈਂਦੀਆਂ ਨੇ, ਮੈਨੂੰ ਦੁਬਾਰਾ ਤੋਂ ਪੈਨਿਕ ਅਟੈਕ ਆਉਣੇ ਸ਼ੁਰੂ ਹੋ ਜਾਂਦੇ ਆ। ਇਸ ਟਾਈਮ ਦੇ ਉੱਪਰ ਉਹ ਦੋ ਬਹੁਤ ਅਜੀਬ ਤਰ੍ਹਾਂ ਦੀਆਂ ਮਾਨਸਿਕ ਸਥਿਤੀਆਂ ਦੇ ਵਿੱਚੋਂ ਲੰਘ ਰਹੇ ਆ। ਉਹਨਾਂ ਦੇ ਵਿੱਚੋਂ ਪਹਿਲੀ ਆ ਜਿਹਨੂੰ ਕਿ ਕਿਹਾ ਜਾਂਦਾ ਵਾ ਗਿਲਟ ਆਫ ਸਰਵਾਈਵਰ। ਇਹ ਉਹਨਾਂ ਲੋਕਾਂ ਦੇ ਨਾਲ ਹੁੰਦੀ ਆ ਜਿਹੜੇ ਕਿਸੇ ਬਹੁਤ ਹੀ ਜ਼ਿਆਦਾ ਬੁਰੀ ਕੰਡੀਸ਼ਨ ਦੇ ਵਿੱਚੋਂ ਲੰਘ ਗਏ, ਸਿਰਫ ਇਕੱਲੇ ਬਚਦੇ ਆ ਤੇ ਉਹਨਾਂ ਦੇ ਸਾਰੇ ਦੇ ਸਾਰੇ ਸਾਥੀ ਉਸੇ ਕੰਡੀਸ਼ਨ ਦੇ ਵਿੱਚ ਮਾਰੇ ਜਾਂਦੇ ਆ। ਇਹ ਲੜਾਈ ਦੇ ਵਿੱਚ ਵੀ ਹੋ ਸਕਦਾ, ਕਿਸੇ ਇਸੇ ਤਰ੍ਹਾਂ ਦੇ ਕ੍ਰੈਸ਼ ਦੇ ਵਿੱਚ ਵੀ ਹੋ ਸਕਦਾ। ਇਸ ਤੋਂ ਪਹਿਲਾਂ ਵੀ ਦੁਨੀਆ ਦੇ ਵਿੱਚ ਕਿੰਨੀਆਂ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਜਿਨ੍ਹਾਂ ਦੇ ਵਿੱਚ ਸਿਰਫ ਇੱਕ ਹੀ ਬੰਦਾ ਬਚਿਆ, ਬਾਕੀ ਦੇ ਉਹਦੇ ਸਾਥੀ ਮਾਰੇ ਗਏ, ਤਾਂ ਉਸ ਤੋਂ ਬਾਅਦ ਉਹਦੀ ਜ਼ਿੰਦਗੀ ਕਦੇ ਵੀ ਸੌਖੀ ਨਹੀਂ ਰਹਿੰਦੀ। ਤੇ ਇਸ ਤੋਂ ਇਲਾਵਾ ਰਮੇਸ਼ ਹੋਣੀ ਇਸ ਟਾਈਮ ਲੰਘ ਰਹੇ ਆ ਪੋਸਟ ਟਰੋਮੈਟਿਕ ਸਟ੍ਰੈਸ ਆਰਡਰ ਦੇ ਵਿੱਚੋਂ, ਪੀ ਟੀ ਐਸ ਡੀ। ਤੇ ਦੂਸਰੀ ਚੀਜ਼ ਆ ਕਿ ਉਹਨਾਂ ਦੇ ਆਪਣੇ ਛੋਟੇ ਭਾਈ ਦੀ ਵੀ ਇਸੇ ਹਾਦਸੇ ਦੇ ਵਿੱਚ ਮੌਤ ਹੋਈ ਆ। ਅੱਜ ਤੱਕ ਵੀ ਉਹ ਆਪਣੇ ਛੋਟੇ ਭਾਈ ਨੂੰ ਭੁਲਾ ਨਹੀਂ ਸਕੇ। ਏਅਰ ਇੰਡੀਆ ਵਾਲਿਆਂ ਨੇ ਚਾਹੇ ਵਿਸ਼ਵਾਸ ਰਮੇਸ਼ ਉਹਨਾਂ ਨੂੰ ਪੱਚੀ ਲੱਖ ਰੁਪਏ ਆਰਥਿਕ ਸਹਾਇਤਾ ਦਿੱਤੀ ਆ, ਪਰ ਫਿਰ ਵੀ ਆਰਥਿਕ ਪੱਖੋਂ ਵੀ, ਕਿਉਂਕਿ ਉਹ ਆਪਣਾ ਬਿਜ਼ਨਸ ਚਲਾ ਰਹੇ ਸੀ ਆਪਣੇ ਛੋਟੇ ਭਾਈ ਦੇ ਨਾਲ ਰਲ ਕੇ, ਛੋਟਾ ਭਾਈ ਇਸ ਦੁਨੀਆ ਤੋਂ ਚਲਾ ਗਿਆ, ਪਿੱਛੇ ਬਚੇ ਆ ਰਮੇਸ਼ ਜਿਹੜੇ ਬਿਲਕੁਲ ਹੀ ਉਸ ਹਾਲਤ ਦੇ ਵਿੱਚ ਹੀ ਨਹੀਂ ਹੈਗੇ ਕਿ ਆਪਣੇ ਬਿਜ਼ਨਸ ਨੂੰ ਇਕੱਲੇ ਇਸ ਟਾਈਮ ਚਲਾ ਪਾਉਣ। ਤੇ ਇਸ ਤੋਂ ਇਲਾਵਾ ਹੁਣ ਤੱਕ ਆਪਾਂ ਗੱਲ ਕੀਤੀ ਆ ਆਰਥਿਕ ਤੇ ਮਾਨਸਿਕ ਭਾਵਨਾਤਮਕ ਸਦਮੇ ਦੀ, ਹੁਣ ਆਪਾਂ ਗੱਲ ਕਰਦੇ ਹਾਂ ਸਰੀਰਕ ਸਦਮੇ ਦੀ।
ਰਮੇਸ਼ ਇੱਥੇ ਕਹਿੰਦੇ ਆ ਕਿ ਇਸ ਐਕਸੀਡੈਂਟ ਦੇ ਦੌਰਾਨ ਮੇਰੇ ਸੱਟਾਂ ਵੀ ਬਹੁਤ ਸਾਰੀਆਂ ਲੱਗੀਆਂ ਨੇ, ਅੱਜ ਤੱਕ ਵੀ ਮੇਰੀ ਪਿੱਠ ਦੇ ਵਿੱਚ, ਲੱਤਾਂ ਦੇ ਵਿੱਚ, ਸਾਰੇ ਸਰੀਰ ਦੇ ਜੋੜਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਦਰਦ ਰਹਿੰਦਾ ਵਾ।
I finding myself very difficult, like physically and mentally.
ਤੇ ਜਿੱਥੇ ਇੱਕ ਪਾਸੇ ਅਸੀਂ ਸਾਰੇ, ਮਤਲਬ ਕਿ ਬਾਕੀ ਦੁਨੀਆ ਉਹਨਾਂ ਨੂੰ ਬਹੁਤ ਖੁਸ਼ਕਿਸਮਤ ਸਮਝ ਰਹੀ ਆ, ਉਹ ਇੱਥੇ ਕਹਿ ਰਹੇ ਆ ਕਿ ਮੇਰੀ ਜ਼ਿੰਦਗੀ ਇੱਕ ਮਰਨ ਬਰਾਬਰ ਹੀ ਆ, ਇਹਦੇ ਨਾਲੋਂ ਬਿਹਤਰ ਸੀਗਾ ਕਿ ਮੈਂ ਵੀ ਉਸੇ ਹਾਦਸੇ ਦੇ ਵਿੱਚ ਇਸ ਦੁਨੀਆ ਤੋਂ ਬਾਕੀ ਹੋਰ ਮੁਸਾਫਰਾਂ ਦੀ ਤਰ੍ਹਾਂ ਰੁਖਸਤ ਹੋ ਜਾਂਦਾ। ਇੱਕ ਵੀਡੀਓ ਪਿਛਲੇ ਇੱਕ ਦਿਨ ਤੋਂ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਿਹਾ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਪਿੰਡ ਦੀ ਇੱਕ ਸੜਕ ਲੱਗ ਰਹੀ ਆ, ਸੜਕ ਤਾਂ ਕੀ ਪੂਰਾ ਚਿੱਕੜ ਆ ਉਹ, ਉਹਦੇ ਵਿੱਚ ਇੱਕ ਇਨਸਾਨ ਜਿਹੜਾ ਤਕੜੀ ਕੱਦ ਕਾਠੀ ਦਾ ਲੱਗਦਾ ਵਾ, ਉਹ ਕਿਸੇ ਇੱਕ ਦੂਸਰੇ ਬੰਦੇ ਨੂੰ ਇਸੇ ਸੜਕ ਦੇ ਉੱਪਰੋਂ ਦੀ ਜ਼ਬਰਦਸਤੀ ਲਿਜਾ ਰਿਹਾ ਵਾ ਤੇ ਉਹਨੂੰ ਉੱਚੀ ਉੱਚੀ ਬੋਲ ਰਿਹਾ। ਇਹ ਵੀਡੀਓ ਅਸਲ ਦੇ ਵਿੱਚ ਹੈਗਾ ਯੂਪੀ ਦੇ ਮੁਜ਼ੱਫਰਨਗਰ ਦਾ, ਤੇ ਜਿਸ ਬੰਦੇ ਨੂੰ ਘੜੀਸ ਕੇ ਲੈ ਕੇ ਜਾਇਆ ਜਾ ਰਿਹਾ ਵਾ ਉਹ ਨਹਿਰੀ ਤੇ ਸਿੰਚਾਈ ਮਹਿਕਮੇ ਦੇ ਵਿੱਚ ਇੱਕ ਜੇਈ ਦੇ ਤੌਰ ਦੇ ਉੱਪਰ ਕੰਮ ਕਰ ਰਿਹਾ ਤੇ ਇਸ ਬੰਦੇ ਦਾ ਨਾਮ ਹੈਗਾ ਸਚਿਨ ਪੌਲ। ਤੇ ਜਿਹੜਾ ਦੂਸਰਾ ਬੰਦਾ ਜਿਹੜਾ ਇਹਨੂੰ ਲੈ ਕੇ ਜਾ ਰਿਹਾ ਵਾ ਉਹ ਯੂਪੀ ਦੀ ਕਿਸੇ ਕਿਸਾਨ ਐਸੋਸੀਏਸ਼ਨ ਦੇ ਨਾਲ ਸੰਬੰਧੀ ਇੱਕ ਲੀਡਰ ਆ ਤੇ ਇਹਦਾ ਨਾਮ ਹੈ ਅੰਕੁਸ਼ ਚੌਧਰੀ। ਹੁਣ ਕਹਾਣੀ ਇਸ ਵੀਡੀਓ ਦੀ ਇਹ ਹੈਗੀ ਆ ਕਿ ਥੋੜੀ ਦੇਰ ਪਹਿਲਾਂ ਹੀ ਨਹਿਰੀ ਵਿਭਾਗ ਵਾਲਿਆਂ ਨੇ ਕਿਸੇ ਇੱਕ ਨਹਿਰ ਨੂੰ ਸਾਫ਼ ਕੀਤਾ, ਪਰ ਨਹਿਰ ਤਾਂ ਉਹਨਾਂ ਨੇ ਸਾਫ਼ ਕਰਤੀ, ਪਰ ਨਹਿਰ ਦੇ ਅੰਦਰ ਦੀ ਜਿੰਨੀ ਵੀ ਗੰਦਗੀ ਸੀ ਉਹ ਚੱਕ ਕੇ ਪਿੰਡ ਦੀ ਸੜਕ ਦੇ ਉੱਤੇ ਸਿੱਟਤੀ। ਲੋਕਾਂ ਦਾ ਆਉਣਾ ਜਾਣਾ ਬੇਮਹਾਲ ਹੋ ਗਿਆ। ਉੱਤੋਂ ਜਿਹੜੀ ਸਮੈਲ ਆਉਣ ਲੱਗੀ ਉਹ ਵੱਖਰੀ। ਬਹੁਤ ਵਾਰ ਪਿੰਡ ਵਾਲਿਆਂ ਨੇ ਇਸ ਚੀਜ਼ ਦੀ ਕੰਪਲੇਂਟ ਕੀਤੀ, ਹਰੇਕ ਵਾਰ ਜੇਈ ਸਾਹਿਬ ਨੇ ਕਹਿਤਾ ਕਿ ਸੜਕ ਨੂੰ ਅਸੀਂ ਅੱਜ ਸਾਫ਼ ਕਰਾ ਦਾਂਗੇ, ਕੱਲ੍ਹ ਕਰਾ ਦਾਂਗੇ, ਪਰ ਸੜਕ ਨੂੰ ਸਾਫ਼ ਨਹੀਂ ਕਰਾਇਆ ਗਿਆ। ਫਾਈਨਲੀ ਕਿਸਾਨ ਯੂਨੀਅਨ ਦੇ ਇਹ ਬੰਦੇ ਜਾਂਦੇ ਆ, ਜੇਈ ਸਾਹਿਬ ਨੂੰ ਲਿਆਉਂਦੇ ਆ, ਉਹਨਾਂ ਦੇ ਆਪਣੇ ਹੀ ਕੀਤੇ ਹੋਏ ਕਾਰਨਾਮੇ ਦੇ ਦਰਸ਼ਨ ਕਰਵਾਉਂਦੇ ਆ ਤੇ ਨਾਲ ਦੀ ਨਾਲ ਹੀ ਉੱਥੋਂ ਲੰਘਣ ਦਾ ਤਜਰਬਾ ਵੀ ਕਰਵਾਉਂਦੇ ਆ। ਹੁਣ ਤੋਂ ਬਹੁਤ ਸਾਲ ਪਹਿਲਾਂ ਮਾਈਕਰੋਸਾਫਟ ਦੇ ਫਾਊਂਡਰ ਬਿਲ ਗੇਟਸ ਹੋਣਾ ਨੇ ਇੱਕ ਭਵਿੱਖਬਾਣੀ ਕੀਤੀ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਨੁੱਖਤਾ ਨੂੰ ਸਭ ਤੋਂ ਜ਼ਿਆਦਾ ਡਰ ਹੈਗਾ ਵਾ ਵਾਇਰਸਸ ਦਾ, ਨਾ ਹੀ ਨਿਊਕਲੀਅਰ ਵੈਪਨਸ ਦਾ ਤੇ ਨਾ ਹੀ ਕਲਾਈਮੇਟ ਚੇਂਜ ਦਾ। ਉਹਨਾਂ ਦੀ ਇਹੀ ਭਵਿੱਖਬਾਣੀ ਸਹੀ ਸਿੱਧ ਹੁੰਦੀ ਆ ਜਦੋਂ ਉਹਨਾਂ ਦੀ ਭਵਿੱਖਬਾਣੀ ਤੋਂ ਸਿਰਫ ਕੁਝ ਟਾਈਮ ਤੋਂ ਬਾਅਦ ਹੀ ਕੋਵਿਡ ਆ ਜਾਂਦਾ। ਤੇ ਇੱਕ ਹੋਰ ਭਵਿੱਖਬਾਣੀ ਉਹਨਾਂ ਨੇ ਹੁਣ ਤੋਂ ਥੋੜੀ ਦੇਰ ਪਹਿਲਾਂ ਕੀਤੀ ਸੀ, ਉਹ ਕੀਤੀ ਸੀਗੀ ਆਰਟੀਫਿਸ਼ੀਅਲ ਇੰਟੈਲੀਜੈਂਸੀ ਦੇ ਨਾਲ ਸੰਬੰਧਿਤ। ਉਦੋਂ ਉਹਨਾਂ ਨੇ ਇਹ ਕਿਹਾ ਕਿ ਆਰਟੀਫਿਸ਼ੀਅਲ ਇੰਟੈਲੀਜੈਂਸੀ ਇੱਕ ਦਿਨ ਦੁਨੀਆ ਦੀਆਂ ਤਕਰੀਬਨ ਸਾਰੀਆਂ ਜੌਬਸ ਨੂੰ ਲੈ ਲੂਗੀ, ਉਹਨੂੰ ਕਿਸੇ ਵੀ ਕੰਮ ਦੇ ਲਈ ਇਨਸਾਨ ਦੀ ਲੋੜ ਹੀ ਨਹੀਂ ਪੈਣੀ, ਸਿਰਫ ਕੁਛ ਇੱਕ ਤਿੰਨ ਜਾਂ ਚਾਰ ਜੌਬਸ ਨੂੰ ਛੱਡ ਕੇ। ਤੇ ਜੇ ਹੁਣ ਆਪਾਂ ਅਕਤੂਬਰ ਮਹੀਨੇ ਦੇ ਅਮਰੀਕਾ ਦੇ ਜਿਹੜੇ ਜੌਬਸ ਦੇ ਅੰਕੜੇ ਹੈਗੇ ਆ ਤੇ ਕਿੰਨੇ ਲੋਕਾਂ ਨੂੰ ਨੌਕਰੀ ਤੋਂ ਕੱਢਿਆ ਗਿਆ ਸਿਰਫ ਆਰਟੀਫਿਸ਼ੀਅਲ ਇੰਟੈਲੀਜੈਂਸੀ ਦੇ ਕਰਕੇ, ਇੱਥੋਂ ਇੱਕ ਵਾਰੀ ਫੇਰ ਤੋਂ ਬਿਲ ਗੇਟਸ ਹੋਣਾ ਦੀ ਇਹ ਦੂਸਰੀ ਭਵਿੱਖਬਾਣੀ ਵੀ ਬਿਲਕੁਲ ਸਹੀ ਸਿੱਧ ਹੁੰਦੀ ਦਿਖ ਰਹੀ ਆ।
ਅਕਤੂਬਰ ਮਹੀਨੇ ਦੇ ਵਿੱਚ ਸਿਰਫ ਇਕੱਲੇ ਅਮਰੀਕਾ ਦੇ ਵਿੱਚ ਇੱਕ ਲੱਖ ਪੰਜਾਹ ਹਜ਼ਾਰ ਜੌਬਸ ਜਾਂਦੀਆਂ ਨੇ, ਕਿਉਂਕਿ ਇਹਨਾਂ ਦੀ ਥਾਂ ਦੇ ਉੱਤੇ ਆ ਚੁੱਕੀ ਆ ਆਰਟੀਫਿਸ਼ੀਅਲ ਇੰਟੈਲੀਜੈਂਸ, ਜਦੋਂ ਕਿ ਪਿਛਲੇ ਸਾਲ ਇਸੇ ਮਹੀਨੇ ਸਿਰਫ ਪੰਜਾਹ ਹਜ਼ਾਰ ਲੋਕਾਂ ਦੀ ਜੌਬ ਗਈ ਸੀਗੀ। ਮਤਲਬ ਇੱਕ ਸਾਲ ਦੇ ਵਿੱਚ ਹੀ ਅੰਕੜਾ ਤਿੰਨ ਗੁਣਾ ਤੱਕ ਵੱਧ ਗਿਆ। ਤੇ ਇੱਕ ਹੋਰ ਅੰਕੜੇ ਦੇ ਮੁਤਾਬਕ ਸਿਰਫ ਇੱਕ ਸਾਲ ਦੇ ਅੰਦਰ ਆਰਟੀਫਿਸ਼ੀਅਲ ਇੰਟੈਲੀਜੈਂਸੀ ਦੇ ਕਰਕੇ ਇਕੱਲੇ ਅਮਰੀਕਾ ਦੇ ਵਿੱਚ ਦਸ ਲੱਖ ਤੋਂ ਜ਼ਿਆਦਾ ਲੋਕਾਂ ਦੀ ਜੌਬ ਜਾ ਚੁੱਕੀ ਆ। ਜਦੋਂ ਵੀ ਕਦੇ ਟੈਕਨੋਲੋਜੀ ਦੇ ਨਾਲ ਰਿਲੇਟਡ ਕੋਈ ਵੀ ਨਵੀਂ ਚੀਜ਼, ਕੋਈ ਵੱਡੀ ਚੀਜ਼ ਦੁਨੀਆ ਦੇ ਵਿੱਚ ਆਉਂਦੀ ਆ, ਤਾਂ ਉਹ ਹਮੇਸ਼ਾ ਹੀ ਆ ਕੇ ਕਰਦੀ ਆ, ਬਹੁਤ ਸਾਰੇ ਲੋਕਾਂ ਦੀ ਜੌਬ ਉਹ ਲੈ ਲੈਂਦੀ ਆ। ਬਿਲਕੁਲ ਇਸੇ ਤਰ੍ਹਾਂ ਦਾ ਹੋਇਆ ਸੀ ਸਾਲ ਦੋ ਹਜ਼ਾਰ ਤਿੰਨ ਦੇ ਵਿੱਚ, ਜਦੋਂ ਮੋਬਾਈਲ ਫੋਨ ਆਏ, ਮੋਬਾਈਲ ਫੋਨਾਂ ਤੋਂ ਹੀ ਬਹੁਤ ਸਾਰੇ ਕੰਮ ਹੋਣ ਲੱਗੇ। ਤੇ ਇਹ ਦੋ ਹਜ਼ਾਰ ਪੱਚੀ ਦੇ ਇਸ ਲੇ ਆਫ ਤੋਂ ਪਹਿਲਾਂ ਆਖਰੀ ਵਾਰੀ ਸੀਗਾ ਕਿ ਜਦੋਂ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਜੌਬ ਗਈ ਸੀ। ਇਹਦੀ ਸਭ ਤੋਂ ਜ਼ਿਆਦਾ ਵਧੀਆ ਐਗਜ਼ਾਮਪਲ ਹੈਗੀ ਆ ਅਮਰੀਕਾ ਦੀ ਇੱਕ A I ਦੇ ਨਾਲ ਰਿਲੇਟਡ ਕੰਪਨੀ ਸੇਲਜ਼ਫੋਰਸ। ਪਿਛਲੇ ਕੁਝ ਮਹੀਨਿਆਂ ਤੋਂ ਉਹ ਲਗਾਤਾਰ ਆਪਣੇ ਕਰਮਚਾਰੀਆਂ ਨੂੰ ਕੱਢ ਰਹੇ ਆ ਤੇ ਉਹਦੀ ਥਾਂ ਦੇ ਉੱਪਰ A I ਨੂੰ ਵਰਤ ਰਹੇ ਆ। ਅਕਤੂਬਰ ਮਹੀਨੇ ਦੇ ਵਿੱਚ ਇਕੱਲੀ ਸੇਲਜ਼ਫੋਰਸ ਨੇ ਚਾਰ ਹਜ਼ਾਰ ਤੋਂ ਜ਼ਿਆਦਾ ਆਪਣੇ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢਤਾ। ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਬੀਜੇਪੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਹਾਲੇ ਤੱਕ ਸ਼ਾਇਦ ਮੈਨੂੰ ਲੱਗਦਾ ਨਹੀਂ ਕਿ ਕੋਈ ਵੀ ਪੈਂਤੜਾ ਇਸ ਤਰ੍ਹਾਂ ਦਾ ਬਚਿਆ ਹੋਊਗਾ ਜਿਹੜਾ ਕਿ ਕੱਟੜ ਧਾਰਮਿਕ ਸੰਸਥਾਵਾਂ ਜਿਵੇਂ ਕਿ ਵੀ ਐਚ ਪੀ, ਵਿਸ਼ਵ ਹਿੰਦੂ ਪ੍ਰੀਸ਼ਦ ਤੇ ਦੂਸਰੀ ਬਜਰੰਗ ਦਲ, ਇਹਨਾਂ ਨੇ ਛੱਡਿਆ ਹੋਊਗਾ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਅੰਦਰ ਦਖਲਅੰਦਾਜ਼ੀ ਕਰਨ ਦਾ, ਉੱਥੇ ਕੰਟਰੋਲ ਕਰਨ ਦਾ ਤੇ ਉੱਥੇ ਜਿਹੜਾ ਲੈਫਟ ਵਿੰਗ ਦਾ ਇੰਨੇ ਦਹਾਕਿਆਂ ਤੋਂ ਬਹੁਤ ਹੀ ਸਟਰੋਂਗ ਹੋਲਡ ਹੈਗਾ ਉਹਨੂੰ ਤੋੜਨ ਦਾ। ਹੁਣ ਇਹਦੇ ਵਿੱਚ ਚਾਹੇ ਤਾਂ ਯੂਨੀਵਰਸਿਟੀ ਨੂੰ ਐਂਟੀ ਨੈਸ਼ਨਲ ਸਟੂਡੈਂਟਾਂ ਦਾ ਹੱਬ ਕਿਹਾ ਜਾਣਾ ਹੋਵੇ ਜਾਂ ਫਿਰ ਇੱਥੋਂ ਦੀਆਂ ਲੜਕੀਆਂ ਦੇ ਹੋਸਟਲਾਂ ਦੇ ਬਿਲਕੁਲ ਨੇੜੇ ਕੌਂਡਮਸ ਦੇ ਢੇਰ ਪਏ ਹੋਣ ਦੀਆਂ ਝੂਠੀਆਂ ਖਬਰਾਂ ਦੇਣੀਆਂ ਹੋਣ, ਜਾਂ ਫਿਰ ਦਿੱਲੀ ਪੁਲਿਸ ਜਿਹੜੀ ਕਿ ਸਿੱਧੀ ਸਿੱਧੀ ਸੈਂਟਰ ਦੇ ਕੰਟਰੋਲ ਦੇ ਵਿੱਚ ਹੈਗੀ ਆ, ਮਤਲਬ ਕਿ ਬੀਜੇਪੀ ਸਰਕਾਰ ਦੇ ਕੰਟਰੋਲ ਵਿੱਚ ਆ, ਉਹਨਾਂ ਦਾ ਬਿਲਕੁਲ ਇਲੀਗਲੀ ਯੂਨੀਵਰਸਿਟੀ ਦੇ ਕੈਂਪਸ ਦੇ ਅੰਦਰ ਦਾਖਲ ਹੋਣਾ, ਈਵਨ ਲੜਕੀਆਂ ਨੂੰ ਵੀ ਬਹੁਤ ਹੀ ਜ਼ਿਆਦਾ ਬੇਦਰਦੀ ਦੇ ਨਾਲ ਕੁੱਟਣਾ। ਪਰ ਇੰਨਾ ਸਭ ਕੁਝ ਕਰਨ ਦੇ ਬਾਵਜੂਦ ਹਾਲੇ ਤੱਕ ਵੀ ਨਾ ਤਾਂ ਵੀ ਐਚ ਪੀ ਤੇ ਨਾ ਹੀ ਬਜਰੰਗ ਦਲ ਜੇ ਐਨ ਯੂ ਦੇ ਵਿੱਚੋਂ ਲੈਫਟ ਵਿੰਗ ਦੇ ਸਟਰੋਂਗ ਹੋਲਡ ਨੂੰ ਤੋੜ ਨਹੀਂ ਸਕੇ। ਤੇ ਇਹੀ ਚੀਜ਼ ਹੋਈ ਆ ਇਸ ਵਾਰ ਦੀਆਂ ਵੋਟਾਂ ਦੇ ਵਿੱਚ ਵੀ। ਇਸ ਵਾਰ ਫਿਰ ਲੈਫਟ ਵਿੰਗ ਵਾਲਿਆਂ ਨੇ ਚਾਰੇ ਦੀਆਂ ਚਾਰੇ ਸੈਂਟਰਲ ਪੋਸਟਾਂ ਵੀ ਐਚ ਪੀ ਨੂੰ ਹਰਾ ਕੇ ਜਿੱਤ ਲਈਆਂ ਨੇ ਤੇ ਲੈਫਟ ਵਿੰਗ ਦੇ ਖੱਬੀ ਪੱਖੀਆਂ ਦੇ ਅਦਿੱਤੀ ਮਿਸ਼ਰਾ ਇੱਕ ਵਾਰੀ ਫੇਰ ਤੋਂ ਜੇ ਐਨ ਯੂ ਦੇ ਪ੍ਰੈਜ਼ੀਡੈਂਟ ਬਣੇ ਨੇ, ਵੀ ਐਚ ਪੀ ਦੇ ਵਿਕਾਸ ਪਟੇਲ ਨੂੰ ਚੌਦਾਂ ਸੌ ਅਠਾਸੀ ਵੋਟਾਂ ਦੇ ਮੁਕਾਬਲੇ ਉੱਨੀ ਸੌ ਸੈਂਤੀ ਵੋਟਾਂ ਲੈ ਕੇ। ਵਾਈਸ ਪ੍ਰੈਜ਼ੀਡੈਂਸੀ ਦੀ ਚੋਣ ਦੇ ਵਿੱਚ ਵੀ ਖੱਬੇ ਪੱਖੀਆਂ ਦੇ ਕੇ ਗੋਪਿਕਾ ਹੋਣੀ ਬਾਜੀ ਮਾਰਦੇ ਆ। ਵੀ ਐਚ ਪੀ ਦੇ ਤਾਨੀਆ ਕੁਮਾਰੀ ਹੋਣਾਂ ਨੂੰ ਮਿਲਦੀਆਂ ਨੇ ਸਿਰਫ ਸਤਾਰਾਂ ਸੌ ਸਤਾਸੀ ਵੋਟਾਂ, ਜਦੋਂ ਕਿ ਕੇ ਗੋਪਿਕਾ ਹੋਣਾਂ ਨੂੰ ਮਿਲਦੀਆਂ ਨੇ ਇਹਨਾਂ ਤੋਂ ਤਕਰੀਬਨ ਦੁੱਗਣੀਆਂ ਇਕੱਤੀ ਸੌ ਇੱਕ ਵੋਟਾਂ।
ਜਦੋਂ ਵੀ ਸਾਡੇ ਭਾਰਤੀਆਂ ਦੇ ਦਿਮਾਗ ਦੇ ਵਿੱਚ ਮਿਸ ਯੂਨੀਵਰਸ ਸ਼ਬਦ ਆਉਂਦਾ ਵਾ, ਨਾਲ ਦੀ ਨਾਲ ਹੀ ਕੁਝ ਚੀਜ਼ਾਂ ਦਿਮਾਗ ਦੇ ਵਿੱਚ ਆਉਣੀਆਂ ਸ਼ੁਰੂ ਹੁੰਦੀਆਂ। ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਹੈ ਸੁਸ਼ਮਿਤਾ ਸੇਨ ਹੋਣਾ ਦਾ ਚਿਹਰਾ, ਦੂਸਰਾ ਹੈਗਾ ਬਹੁਤ ਹੀ ਜ਼ਿਆਦਾ ਗਲੈਮਰ, ਕਾਰਪੋਰੇਟ ਵਰਲਡ ਤੇ ਨਾਲ ਹੀ ਇੱਕ ਬਹੁਤ ਹੀ ਜ਼ਿਆਦਾ ਅੱਗੇ ਵਧੀਆ ਫਿਊਚਰ। ਪਰ ਇਸ ਵਾਰ ਥਾਈਲੈਂਡ ਦੇ ਵਿੱਚ ਜਿਹੜਾ ਮਿਸ ਯੂਨੀਵਰਸ ਦਾ ਕੰਟੈਸਟ ਹੋ ਰਿਹਾ ਵਾ, ਇਹ ਇੱਕ ਵਾਰੀ ਫੇਰ ਤੋਂ ਸੁਰਖੀਆਂ ਦੇ ਵਿੱਚ ਆ, ਪਰ ਇਸ ਵਾਰ ਇਹ ਸੁਰਖੀਆਂ ਦੇ ਵਿੱਚ ਹੈਗਾ ਆਪਣੀਆਂ ਬਹੁਤ ਸਾਰੀਆਂ ਨੈਗੇਟਿਵ news ਦੇ ਕਰਕੇ। ਹੁਣ ਤੋਂ ਸਿਰਫ ਇੱਕ ਦਿਨ ਪਹਿਲਾਂ ਮਿਸ ਯੂਨੀਵਰਸ ਕੰਪੀਟੀਸ਼ਨ ਦਾ ਆਪਣਾ ਹੀ ਕੋਈ ਇੱਕ ਸਮਾਗਮ ਹੋ ਰਿਹਾ ਸੀ, ਜਿਹਦੇ ਵਿੱਚ ਸਾਰੇ ਦੇਸ਼ਾਂ ਦੀਆਂ ਭਾਗ ਲੈਣ ਵਾਲੀਆਂ ਲੜਕੀਆਂ ਬੈਠੀਆਂ ਹੋਈਆਂ ਸੀ ਤੇ ਉਹਨਾਂ ਨੂੰ ਸੰਬੋਧਨ ਕਰ ਰਹੇ ਸੀ ਮਿਸ ਗ੍ਰੈਂਡ ਇੰਟਰਨੈਸ਼ਨਲ ਦੇ ਪ੍ਰੈਜ਼ੀਡੈਂਟ ਤੇ ਥਾਈਲੈਂਡ ਦੇ ਨਵਾਤ ਇਸਾਰਾ ਗਰੀਸਲ। ਤੇ ਇੱਕਦਮ ਹੀ ਪਤਾ ਨਹੀਂ ਉਹਨਾਂ ਦੇ ਦਿਮਾਗ ਦੇ ਵਿੱਚ ਕੀ ਆਉਂਦਾ, ਮੈਕਸੀਕੋ ਤੋਂ ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕਰਨ ਆਏ ਫਾਤਿਮਾ ਬੋਸ਼ ਨੂੰ ਉਹ ਨਿੱਜੀ ਤੌਰ ਦੇ ਉੱਪਰ ਟਾਰਗੇਟ ਕਰਦੇ ਆ। ਬਾਕੀ ਦੀਆਂ ਸਾਰੀਆਂ ਲੜਕੀਆਂ ਦੇ ਸਾਹਮਣੇ ਫਾਤਿਮਾ ਹੋਣਾ ਨੂੰ ਖੜੇ ਹੋਣ ਦੇ ਲਈ ਮਜਬੂਰ ਕੀਤਾ ਜਾਂਦਾ, ਜਿਵੇਂ ਕਲਾਸ ਦੇ ਵਿੱਚ ਕਿਸੇ ਬੱਚੇ ਨੂੰ ਕੋਈ ਟੀਚਰ ਬੁਰੀ ਤਰ੍ਹਾਂ ਦੇ ਨਾਲ ਝਿੜਕ ਰਿਹਾ ਹੁੰਦਾ, ਇਸੇ ਤਰ੍ਹਾਂ ਹੀ ਫਾਤਿਮਾ ਹੋਣਾ ਨੂੰ ਨਵਾਤ ਬਹੁਤ ਬੁਰੀ ਤਰ੍ਹਾਂ ਦੇ ਨਾਲ ਝਿੜਕਦੇ ਆ, ਸਿਰਫ ਇੰਨੀ ਚੀਜ਼ ਕਰਕੇ ਕਿ ਉਹਨਾਂ ਨੇ ਪਿਛਲੇ ਇੰਨੇ ਦਿਨਾਂ ਦੇ ਵਿੱਚ ਥਾਈਲੈਂਡ ਦੇ ਬਾਰੇ ਦੇ ਵਿੱਚ ਆਪਣੇ ਸੋਸ਼ਲ ਮੀਡੀਆ ਪੇਜ ਤੋਂ ਕੋਈ ਵੀ ਪੋਸਟ ਨਹੀਂ ਪਾਈ। ਈਵਨ ਉਹਨਾਂ ਨੂੰ ਡੰਬ ਹੈਡ ਕਿਹਾ ਜਾਂਦਾ। ਤੇ ਇਸ ਤੋਂ ਬਾਅਦ ਹਾਲ ਦੇ ਅੰਦਰ ਮੌਜੂਦ ਬਾਡੀਗਾਰਡਸ ਨੂੰ ਨਵਾਤ ਇਹ ਹੁਕਮ ਦਿੰਦੇ ਆ ਕਿ ਫਾਤਿਮਾ ਹੋਣਾ ਨੂੰ ਇਸ ਹਾਲ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ। ਪੂਰੀ ਤਰ੍ਹਾਂ ਦੇ ਨਾਲ ਹੈਰਾਨ ਤੇ ਸ਼ੌਕਡ ਹੋਈਆਂ ਬਾਕੀ ਦੀਆਂ ਜਿੰਨੀਆਂ ਵੀ ਕੰਟੈਸਟੈਂਟਸ ਹੁੰਦੀਆਂ ਨੇ, ਉਹ ਵੀ ਵਿਰੋਧ ਦੇ ਵਿੱਚ ਹਾਲ ਦੇ ਵਿੱਚੋਂ ਬਾਹਰ ਜਾਣਾ ਸ਼ੁਰੂ ਕਰਦੀਆਂ ਨੇ ਤੇ ਨਵਾਤ ਇਹਨਾਂ ਸਾਰਿਆਂ ਨੂੰ ਧਮਕੀ ਦਿੰਦੇ ਆ ਕਿ ਜਿਹੜੀ ਵੀ ਲੜਕੀ ਹਾਲ ਦੇ ਵਿੱਚੋਂ ਬਾਹਰ ਜਾਊਗੀ, ਉਹਨੂੰ ਵੀ ਇਸ ਮੁਕਾਬਲੇ ਦੇ ਵਿੱਚੋਂ ਕੱਢ ਦਿੱਤਾ ਜਾਊਗਾ। ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਹ ਵਾਲਾ ਵੀਡੀਓ, ਕਿਉਂਕਿ ਆਲਰੇਡੀ ਇਹ ਲਾਈਵ ਚੱਲ ਰਿਹਾ ਸੀ, ਪੂਰੀ ਦੁਨੀਆ ਦੇ ਵਿੱਚ ਵਾਇਰਲ ਹੁੰਦਾ ਵਾ ਤੇ ਪੂਰੀ ਦੁਨੀਆ ਦੇ ਵਿੱਚ ਇਹਦੀ ਬਹੁਤ ਹੀ ਜ਼ਿਆਦਾ ਸਖਤ ਨੁਕਤਾਚੀਨੀ ਕੀਤੀ ਜਾਂਦੀ ਆ। ਮੈਕਸੀਕੋ ਦੇ ਪ੍ਰੈਜ਼ੀਡੈਂਟ ਫਾਤਿਮਾ ਬੋਸ਼ ਹੋਣਾ ਦੇ ਹੱਕ ਦੇ ਵਿੱਚ ਬੋਲਦੇ ਆ ਤੇ ਇਸ ਤੋਂ ਬਾਅਦ ਨਵਾਤ ਹੋਣਾ ਨੂੰ ਪਬਲਿਕਲੀ ਆ ਕੇ ਮਾਫੀ ਮੰਗਣੀ ਪੈਂਦੀ ਆ। ਤੇ ਇਸ ਵਾਰ ਉਹੀ ਨਵਾਤ ਜਿਹੜੇ ਫਾਤਿਮਾ ਬੋਸ਼ ਹੋਣਾ ਨੂੰ ਇੰਨੀ ਬੁਰੀ ਤਰ੍ਹਾਂ ਦੇ ਨਾਲ ਝਿੜਕਾਂ ਮਾਰ ਰਹੇ ਸੀ, ਹੁਣ ਉਹ ਲੋਕਾਂ ਦੇ ਸਾਹਮਣੇ ਆ ਕੇ ਰੋਣਾ ਸ਼ੁਰੂ ਕਰ ਦਿੰਦੇ ਆ। ਭਾਰਤ ਦੇ ਨੇਤਾ ਤੇ ਉਹਨਾਂ ਨੂੰ ਮਿਲੀ ਹੋਈ ਇੰਨੀ ਪਾਵਰ ਤੇ ਉਹਨਾਂ ਦੇ ਨਾਲ ਰਿਲੇਟਡ ਵਾਇਰਲ ਹੁੰਦੇ ਅਲੱਗ-ਅਲੱਗ ਵੀਡੀਓ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਕਿ ਉਹਨਾਂ ਦਾ ਕੋਈ ਕੁਝ ਵੀ ਨਹੀਂ ਵਿਗਾੜ ਸਕਦਾ। ਤੇ ਇਹਦੀ ਸਭ ਤੋਂ ਜ਼ਿਆਦਾ ਤਾਜ਼ਾ ਉਦਾਹਰਣ ਸਾਨੂੰ ਮਿਲੀ ਆ ਕੱਲ। ਬਿਹਾਰ ਦੇ ਵਿੱਚ ਵੋਟਾਂ ਪੈ ਰਹੀਆਂ ਨੇ ਪਹਿਲੇ ਫੇਜ਼ ਦੀਆਂ, ਤੇ ਬਿਹਾਰ ਦੇ ਡਿਪਟੀ ਚੀਫ ਮਿਨਿਸਟਰ ਵਿਜੇ ਕੁਮਾਰ ਸਿਨਹਾ ਆਪਣੇ ਹੀ ਕਨਸਟੀਚੁਐਂਸੀ ਲੱਖੀਸਰਾਏ ਦੇ ਵਿੱਚ ਖੋਰੀਆਰੀ ਪਿੰਡ ਦੇ ਵਿੱਚ ਜਾਂਦੇ ਆ ਵੋਟਾਂ ਮੰਗਣ ਦੇ ਲਈ, ਉਸੇ ਪਿੰਡ ਦੇ ਵਿੱਚ ਜਿੱਥੋਂ ਦੇ ਲੋਕਾਂ ਨੇ ਉਹਨਾਂ ਨੂੰ ਪਿਛਲੀ ਵਾਰੀ ਵੋਟਾਂ ਪਾ ਕੇ ਜਿਤਾਇਆ ਸੀਗਾ।
ਪਰ ਜਦੋਂ ਹੀ ਮੰਤਰੀ ਸਾਹਿਬ ਦਾ ਕਾਫਲਾ ਇਸ ਪਿੰਡ ਦੇ ਵਿੱਚ ਪਹੁੰਚਦਾ ਵਾ, ਤਾਂ ਪਿੰਡ ਦੇ ਲੋਕਾਂ ਦਾ ਗੁੱਸਾ ਉਸੇ ਟਾਈਮ ਇਹਨਾਂ ਦੇ ਉੱਪਰ ਭੜਕ ਜਾਂਦਾ। ਇਹ ਪਿੰਡ ਕੋਈ ਇੱਕੀਵੀਂ ਸਦੀ ਦਾ ਪਿੰਡ ਨਹੀਂ ਲੱਗਦਾ, ਇਸ ਤਰ੍ਹਾਂ ਲੱਗਦਾ ਕੋਈ ਕੋਈ ਤੇਰ੍ਹਵੀਂ ਚੌਦ੍ਹਵੀਂ ਸਦੀ ਦਾ ਇਹ ਮੱਧਕਾਲੀਨ ਦਾ ਕੋਈ ਪਿੰਡ ਹੈਗਾ। ਇੰਨਾ ਕੁ ਜ਼ਿਆਦਾ ਵਿਕਾਸ ਹੋਇਆ ਵਾ ਪਿਛਲੇ ਪੰਜਾਂ ਸਾਲਾਂ ਦੇ ਦੌਰਾਨ ਵਿਜੇ ਕੁਮਾਰ ਸਿਨਹਾ ਹੋਣਾਂ ਦੀ ਅਗਵਾਈ ਦੇ ਵਿੱਚ। ਤੇ ਕੁਝ ਭੜਕੇ ਹੋਏ ਲੋਕ ਕੀ ਕਰਦੇ ਆ, ਕਿਉਂਕਿ ਸਾਰੀਆਂ ਦੀਆਂ ਸਾਰੀਆਂ ਪਿੰਡ ਦੀਆਂ ਗਲੀਆਂ ਚਿੱਕੜ ਦੇ ਨਾਲ ਭਰੀਆਂ ਹੋਈਆਂ ਨੇ, ਤਾਂ ਉਹੀ ਚਿੱਕੜ ਤੇ ਨਾਲ ਦੀ ਨਾਲ ਹੀ ਮੱਝਾਂ ਦਾ ਗੋਹਾ ਚੱਕ ਕੇ ਉਹ ਮੰਤਰੀ ਸਾਹਿਬ ਦੀ ਗੱਡੀ ਦੇ ਉੱਤੇ ਸਿੱਟ ਦਿੰਦੇ ਆ। ਮੰਤਰੀ ਸਾਹਿਬ ਅੱਗਿਓਂ ਕੀ ਕਹਿੰਦੇ ਆ, ਜਿਹੜਾ ਕੁਝ ਵੀਡੀਓ ਦੇ ਵਿੱਚ ਕੈਪਚਰ ਹੋ ਚੁੱਕਿਆ ਵਾ, ਉਹ ਆਪਣੇ ਨਾਲ ਆਈ ਹੋਈ ਸਿਕਿਉਰਿਟੀ ਨੂੰ ਉਹ ਗੋਲੀ ਚਲਾਉਣ ਦਾ ਹੁਕਮ ਦੇ ਦਿੰਦੇ ਆ ਤੇ ਨਾਲ ਦੀ ਨਾਲ ਹੀ ਇਹ ਵੀ ਕਹਿੰਦੇ ਆ ਕਿ ਜੇ ਤੁਸੀਂ ਮੇਰਾ ਬਚਾਅ ਹੀ ਨਹੀਂ ਕਰ ਸਕਦੇ ਤਾਂ ਮੈਨੂੰ ਤੁਹਾਡਾ ਫਾਇਦਾ ਕੀ ਆ। ਇਸ ਤੋਂ ਬਾਅਦ ਬਹੁਤ ਸਾਰੀਆਂ ਥਰਡ ਡਿਗਰੀ ਦੀਆਂ, ਫੋਰਥ ਡਿਗਰੀ ਦੀਆਂ ਗਾਲਾਂ ਕੱਢਣੀਆਂ ਮੰਤਰੀ ਸਾਹਿਬ ਸ਼ੁਰੂ ਕਰ ਦਿੰਦੇ ਆ ਤੇ ਨਾਲ ਦੀ ਨਾਲ ਹੀ ਇਸ ਵਾਰ ਵੋਟਾਂ ਦੇ ਵਿੱਚ ਜਿੱਤ ਕੇ ਅਗਲੀ ਵਾਰੀ ਇਸੇ ਪਿੰਡ ਦੇ ਲੋਕਾਂ ਨੂੰ ਦੇਖ ਲੈਣ ਦੀ ਧਮਕੀ ਵੀ ਦਿੰਦੇ ਆ। ਕੁਝ ਹੋਰ ਧਮਕੀਆਂ ਦਿੱਤੀਆਂ ਜਾਂਦੀਆਂ ਮੰਤਰੀ ਸਾਹਿਬ ਵੱਲੋਂ, ਉਹਨਾਂ ਦੇ ਵਿੱਚੋਂ ਇੱਕ ਹੁੰਦੀ ਆ ਕਿ ਮੈਂ ਸਾਰੇ ਦੇ ਸਾਰੇ ਪਿੰਡ ਤੇ ਬੁਲਡੋਜ਼ਰ ਚਲਾ ਦੂੰਗਾ। ਅਗਲੀ ਧਮਕੀ ਹੈਗੀ ਆ ਕਿ ਮੈਂ ਤੁਹਾਡੀਆਂ ਛਾਤੀਆਂ ਨੂੰ ਤੋੜ ਦੂੰਗਾ। ਵੀਡੀਓ ਵਾਇਰਲ ਹੋ ਜਾਂਦਾ। ਪਰ ਇੰਨੀ ਚੀਜ਼ ਆਪਾਂ ਨੂੰ ਪਤਾ ਵਾ ਕਿ ਜੇ ਤੁਸੀਂ ਇੱਕ ਵਾਰੀ ਇੰਡੀਆ ਦੇ ਵਿੱਚ ਕਿਸੇ ਵੀ ਪਾਰਟੀ ਤੋਂ ਚਾਹੇ ਲੀਡਰ ਬਣ ਗਏ ਤਾਂ ਉਸ ਤੋਂ ਬਾਅਦ ਜੋ ਮਰਜ਼ੀ ਕਰੋ, ਖੁੱਲ੍ਹਾ ਖੇਲ ਫਰੂਖਾਬਾਦੀ, ਤੁਹਾਨੂੰ ਕੋਈ ਵੀ ਰੋਕਣ ਟੋਕਣ ਵਾਲਾ ਨਹੀਂ ਹੈਗਾ। ਪਿਛਲੇ ਤਕਰੀਬਨ ਚਾਰ ਜਾਂ ਪੰਜ ਦਿਨਾਂ ਦੇ ਅੰਦਰ ਅੰਦਰ ਰਾਜਸਥਾਨ ਦੇ ਵਿੱਚ ਬਹੁਤ ਸਾਰੇ ਵੱਡੇ ਹਾਦਸੇ ਹੋਏ ਆ। ਇਹਨਾਂ ਦੇ ਵਿੱਚ ਟੋਟਲ ਅਠਾਰਾਂ ਤੋਂ ਜ਼ਿਆਦਾ ਲੋਕਾਂ ਦੀ ਮੌਤ ਹੋ ਚੁੱਕੀ ਆ ਤੇ ਤਕਰੀਬਨ ਇਹ ਸਾਰੇ ਦੇ ਸਾਰੇ ਹਾਦਸੇ ਜਿਹੜੇ ਹੈਗੇ ਆ, ਇਹ ਡੰਪਰਾਂ ਦੇ ਨਾਲ ਰਿਲੇਟਡ ਨੇ। ਪੂਰੇ ਇੰਡੀਆ ਦੇ ਵਿੱਚ ਜਿੱਥੇ ਵੀ ਡੰਪਰ ਚੱਲਦੇ ਨੇ, ਉਹਨਾਂ ਸਾਰਿਆਂ ਨੂੰ ਕੰਟਰੋਲ ਕਰਦੇ ਆ ਵੱਡੇ ਵੱਡੇ ਲੀਡਰ, ਮਾਈਨਿੰਗ ਮਾਫੀਆ ਦੇ ਲੋਕ। ਤਾਂ ਇਸੇ ਕਰਕੇ ਭਾਵੇਂ ਸ਼ਹਿਰ ਦਾ ਕੋਈ ਵੀ ਏਰੀਆ ਹੋਵੇ ਜਿੱਥੇ ਵੱਡੇ ਵਹੀਕਲਸ ਨੂੰ, ਇਹਨਾਂ ਡੰਪਰਾਂ ਨੂੰ ਚੱਲਣ ਦੀ, ਐਂਟਰ ਹੋਣ ਦੀ ਮਨਾਹੀ ਆ, ਪਰ ਅਸਲੀ ਸੱਚਾਈ ਆਪਾਂ ਨੂੰ ਪਤਾ ਵਾ। ਤਾਂ ਜਦੋਂ ਇੰਨੇ ਲੋਕਾਂ ਦੀ ਮੌਤ ਹੁੰਦੀ ਆ, ਤਾਂ ਇਹਦੇ ਉੱਤੇ ਜਦੋਂ ਮੀਡੀਆ ਰਾਜਸਥਾਨ ਦੀ ਬੀਜੇਪੀ ਗਵਰਨਮੈਂਟ ਦੇ ਆਪਣੇ ਇੱਕ ਮਿਨਿਸਟਰ ਜੋਗੇਸ਼ਵਰ ਗਰਗ ਹੋਣਾਂ ਨੂੰ ਪੁੱਛਦੇ ਆ ਕਿ ਇਹ ਸਭ ਕੁਝ ਕਿਉਂ ਹੋਇਆ, ਤਾਂ ਅੱਗੇ ਉਹਨਾਂ ਦਾ ਆਨਸਰ ਸੁਣਨ ਵਾਲਾ ਹੁੰਦਾ। ਉਹ ਇਹ ਕਹਿੰਦੇ ਆ ਕਿ ਅਸਲ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਜਿਹੜੇ ਅਸਮਾਨ ਦੇ ਵਿੱਚ ਸਿਤਾਰੇ ਨੇ, ਨਕਸ਼ਤਰਾਂ ਦੀ ਜਿਹੜੀ ਗ੍ਰਹਿ ਹੈਗੀ ਆ, ਉਹ ਡੰਪਰ ਡਰਾਈਵਰਾਂ ਦੇ ਲਈ ਸਹੀ ਨਹੀਂ ਚੱਲ ਰਹੀ। ਪਤਾ ਨਹੀਂ ਕਿਸੇ ਕਾਰਨ ਦੇ ਕਰਕੇ ਇਹ ਸਾਰੇ ਦੇ ਸਾਰੇ ਸ਼ਰਾਬੀ ਹੋ ਜਾਂਦੇ ਆ ਤੇ ਇਸ ਤੋਂ ਬਾਅਦ ਲੋਕਾਂ ਦੀ ਮੌਤ ਹੋ ਜਾਂਦੀ ਆ। ਜੇ ਤੁਹਾਨੂੰ ਇੰਨੀ ਗੱਲ ਤੇ ਹੈਰਾਨੀ ਹੋਈ ਆ ਤਾਂ ਥੋੜ੍ਹੇ ਜਿਹੇ ਹੋਰ ਰੁਕ ਜਾਓ। ਇਸ ਤੋਂ ਅੱਗੇ ਵੀ ਉਹ ਚੱਲਦੇ ਆ, ਉਹ ਕਹਿੰਦੇ ਆ ਕਿ ਹਾਲੇ ਹੋਰ ਕੁਝ ਦਿਨ ਨਕਸ਼ਤਰਾਂ ਦੀ, ਗ੍ਰਹਿਾਂ ਦੀ ਜਿਹੜੀ ਦਿਸ਼ਾ ਹੈਗੀ ਆ, ਉਹ ਇਸੇ ਤਰ੍ਹਾਂ ਰਹਿਣ ਵਾਲੀ ਆ ਤੇ ਹਾਲੇ ਮੈਨੂੰ ਨਹੀਂ ਪਤਾ ਕਿ ਹੋਰ ਕਿੰਨੇ ਲੋਕ ਮਰ ਜਾਣਗੇ। ਇੱਕੀਵੀਂ ਸਦੀ ਦੇ ਭਾਰਤ ਦੇ ਵਿੱਚ ਜਿੱਥੇ ਇੱਕ ਪਾਸੇ ਦੁਨੀਆ ਦੀਆਂ ਵੱਡੀਆਂ ਵੱਡੀਆਂ ਮਲਟੀਨੈਸ਼ਨਲ ਟੈਕਨੋਲੋਜੀ ਦੇ ਨਾਲ ਜੁੜੀਆਂ ਹੋਈਆਂ ਕੰਪਨੀਆਂ ਦੇ ਸੀਈਓ ਇੰਡੀਅਨ ਲੋਕ ਨੇ, ਉੱਥੇ ਦੂਸਰੇ ਪਾਸੇ ਇੱਕ ਇਸ ਤਰ੍ਹਾਂ ਦਾ ਭਾਰਤ ਹਮੇਸ਼ਾ ਹੀ ਸਮਾਨਾਂਤਰ ਚੱਲਦਾ ਰਹਿੰਦਾ, ਜਿਹੜਾ ਪੂਰੀ ਤਰ੍ਹਾਂ ਦੇ ਨਾਲ ਅੰਧ ਵਿਸ਼ਵਾਸਾਂ ਦੇ ਵਿੱਚ ਭਰਿਆ ਪਿਆ ਵਾ।
ਹੁਣ ਤੋਂ ਕੁਝ ਦਿਨ ਪਹਿਲਾਂ ਤੱਕ ਤੁਸੀਂ ਦੋ ਜਾਂ ਤਿੰਨ ਵਾਰ ਇਸ ਤਰ੍ਹਾਂ ਦੀ ਖਬਰ ਸੁਣੀ ਹੋਊਗੀ, ਜਦੋਂ ਰਸ਼ੀਆ ਤੋਂ ਭਾਰਤੀ ਲੜਕੇ, ਕੁਝ ਪੰਜਾਬ ਦੇ, ਕੁਝ ਹਰਿਆਣੇ ਦੇ, ਕੁਝ ਜੰਮੂ ਕਸ਼ਮੀਰ ਦੇ, ਜਿਹੜੇ ਰਸ਼ੀਆ ਦੇ ਵਿੱਚ ਗਏ ਸੀ ਪੜ੍ਹਨ ਦੇ ਲਈ, ਪਰ ਵਾਪਸ ਆਏ ਆ ਇੱਕ ਤਬੂਤ ਦੇ ਵਿੱਚ, ਕਿਉਂਕਿ ਉਹਨਾਂ ਨੂੰ ਜ਼ਬਰਦਸਤੀ ਯੂਕਰੇਨ ਦੇ ਨਾਲ ਯੁੱਧ ਦੇ ਵਿੱਚ ਭੇਜਿਆ ਗਿਆ। ਤੇ ਹੁਣ ਫਾਈਨਲੀ ਉਹਨਾਂ ਦੀ ਗਿਣਤੀ ਕੀਤੀ ਗਈ ਆ, ਅੱਜ ਵੀ ਟੋਟਲ ਚੁਤਾਲੀ ਇਸ ਤਰ੍ਹਾਂ ਦੇ ਨੌਜਵਾਨ ਨੇ ਜਿਹੜੇ ਰਸ਼ੀਆ ਦੇ ਵਿੱਚ ਕਿਸੇ ਹੋਰ ਕਾਰਨ ਕਰਕੇ ਗਏ, ਪਰ ਅੱਜ ਵੀ ਉੱਥੇ ਰਸ਼ੀਆ ਦੇ ਵੱਲੋਂ ਯੂਕਰੇਨ ਦੇ ਨਾਲ ਲੜਾਈ ਲੜ ਰਹੇ ਆ, ਤੇ ਉਹ ਵੀ ਆਪਣੀ ਮਰਜ਼ੀ ਤੋਂ ਬਿਨਾਂ। ਤੇ ਇਹਨਾਂ ਦੇ ਵਿੱਚੋਂ ਸੋਲਾਂ ਸਿਰਫ ਪੰਜਾਬ, ਹਰਿਆਣਾ, ਜੰਮੂ ਕਸ਼ਮੀਰ ਤੇ ਰਾਜਸਥਾਨ ਦੇ ਨਾਲ ਸੰਬੰਧ ਰੱਖਦੇ ਆ। ਇਹਨਾਂ ਚੁਤਾਲੀਆਂ ਦੇ ਵਿੱਚੋਂ ਸਤਾਈ ਨੇ ਜਿਹੜੇ ਸਿਰਫ ਰਸ਼ੀਆ ਦੇ ਵਿੱਚ ਪੜ੍ਹਨ ਦੇ ਲਈ ਗਏ ਸੀ, ਸਟੂਡੈਂਟ ਵੀਜ਼ਾ ਦੇ ਉੱਪਰ ਗਏ ਸੀਗੇ। ਹੁਣ ਤੋਂ ਕੁਝ ਟਾਈਮ ਤੋਂ ਬਾਅਦ ਹੀ ਰੂਸ ਦੇ ਪ੍ਰੈਜ਼ੀਡੈਂਟ ਵਲਾਦੀਮੀਰ ਪੁਤਿਨ ਇੰਡੀਆ ਦੇ ਵਿੱਚ ਆ ਰਹੇ ਆ, ਤੇ ਹੁਣ ਇਹਨਾਂ ਸਾਰੇ ਪਰਿਵਾਰਾਂ ਦਾ ਆਪਣਾ ਇੱਕ ਪਲਾਨ ਬਣਾਇਆ ਹੋਇਆ ਕਿ ਬਹੁਤ ਵੱਡੇ ਪੱਧਰ ਦੇ ਉੱਪਰ ਜੰਤਰ ਮੰਤਰ ਦੇ ਉੱਪਰ ਇਹ ਆਪਣਾ ਧਰਨਾ ਪ੍ਰਦਰਸ਼ਨ ਕਰਨਗੇ ਤੇ ਆਪਣੇ ਆਪਣੇ ਘਰ ਦੇ ਨੌਜਵਾਨਾਂ ਨੂੰ ਵਾਪਸ ਇੰਡੀਆ ਸਹੀ ਸਲਾਮਤ ਇੱਕ ਜਹਾਜ਼ ਦੇ ਵਿੱਚ ਬੈਠੇ ਹੋਏ, ਨਾ ਕਿ ਇੱਕ ਤਬੂਤ ਦੇ ਵਿੱਚ ਲਾਸ਼ ਬਣ ਕੇ ਲਿਆਉਣ ਦੀ ਕੋਸ਼ਿਸ਼ ਕਰਨਗੇ। ਤਾਂ ਫਿਲਹਾਲ ਦੇ ਲਈ ਮੇਰੇ ਕੋਲ ਸਿਰਫ ਇੰਨੀਆਂ ਹੀ ਖਬਰਾਂ ਸੀ ਤੁਹਾਡੇ ਸੁਣਾਉਣ ਨੂੰ, ਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਸਾਰੀਆਂ ਖਬਰਾਂ ਚੰਗੀਆਂ ਲੱਗੀਆਂ ਹੋਣਗੀਆਂ, ਤੁਹਾਡੀ ਜਾਣਕਾਰੀ ਦੇ ਵਿੱਚ ਥੋੜ੍ਹਾ ਬਹੁਤ ਵਾਧਾ ਜ਼ਰੂਰ ਹੋਇਆ ਹੋਊਗਾ। ਤੇ ਇਸੇ ਉਮੀਦ ਦੇ ਨਾਲ ਮੈਂ ਇਸ ਵੀਡੀਓ ਨੂੰ ਇੱਥੇ ਖਤਮ ਕਰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਥੋੜ੍ਹੀ ਦੇਰ ਤੋਂ ਬਾਅਦ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਕਹਾਣੀ ਦੇ ਨਾਲ।